ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਕਿਤੇ ਨਾ ਕਿਤੇ ਨਸ਼ਿਆਂ ਨੇ ਖਰਾਬ ਕਰ ਰੱਖੀ ਹੈ, ਪਰ ਕੁਝ ਨੌਜਵਾਨ ਅਜਿਹੇ ਵੀ ਨੇ ਜੋ ਗੁਰੂ ਦੇ ਲੜ ਲੱਗੇ ਹੋਏ ਨੇ, ਪਰਮਾਤਮਾ ਦੇ ਨਾਲ ਜੁੜੇ ਹੋਏ ਨੇ, ਪਰ ਫਿਰ ਵੀ ਉਹਨਾਂ ਦੇ ਨਾਲ ਮਾੜਾ ਹੋ ਜਾਂਦਾ ਹੈ। ਅੱਜ ਅਸੀਂ ਗੱਲ ਕਰ ਰਹੇ ਹਾਂ ਇੱਕ ਅਜਿਹੇ ਨੌਜਵਾਨ ਦੀ ਜਿਸ ਨੇ ਕਿ ਹੁਣੇ-ਹੁਣੇ ਅੰਮ੍ਰਿਤ ਛਕਿਆ ਤੇ ਗੁਰੂ ਵਾਲਾ ਸਿੰਘ ਸਜਿਆ। ਆਪਾਂ ਜਾਣਦੇ ਹੀ ਹਾਂ, ਜਦੋਂ ਕਿਸੇ ਨੌਜਵਾਨ ਤੇ ਗੁਰੂ ਦਾ ਰੂਪ ਚੜ੍ਹਦਾ ਹੈ ਤਾਂ ਉਸ ਦਾ ਰੂਪ ਦੁੱਗਣਾ ਹੋ ਜਾਂਦਾ ਹੈ। ਪਰਮਾਤਮਾ ਦੇ ਨਾਲ ਜੁੜਨ ਵਾਲੇ ਤਾਂ ਬਹੁਤ ਘੱਟ ਲੋਕ ਹੁੰਦੇ ਨੇ, ਪਰ ਪਰਮਾਤਮਾ ਤੋਂ ਤੋੜਨ ਵਾਲੇ ਤੇ ਪਰਮਾਤਮਾ ਤੋਂ ਟੁੱਟਣ ਵਾਲੇ ਬਹੁਤ ਜ਼ਿਆਦਾ ਮਿਲ ਜਾਂਦੇ ਨੇ। ਕੁਝ ਲੋਕ ਹੁੰਦੇ ਨੇ ਜੋ ਇਹਨਾਂ ਨੌਜਵਾਨਾਂ ਨੂੰ ਗਲਤ ਰਸਤੇ ਤੇ ਤੋਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਫਿਰ ਵੀ ਇਹ ਨੌਜਵਾਨ ਜਦੋਂ ਗੁਰੂ ਵਾਲੇ ਬਣ ਕੇ ਉਹਨਾਂ ਨੂੰ ਰੋਕਦੇ ਨੇ ਤਾਂ ਇਹਨਾਂ ਨੂੰ ਹੀ ਆਪਣੀ ਮੌਤ ਦਾ ਸਾਹਮਣਾ ਕਰਨਾ ਪੈ ਜਾਂਦਾ ਹੈ। ਆਪਾਂ ਦੇਖਦੇ ਹੀ ਹਾਂ ਕਿਸ ਤਰ੍ਹਾਂ ਹੋਲੇ ਮਹੱਲੇ ਦੇ ਉੱਪਰ ਜਾਂ ਅਨੰਦਪੁਰ ਸਾਹਿਬ ਦੇ ਮੇਲਿਆਂ ਦੇ ਵਿੱਚ, ਕਿਸ ਤਰ੍ਹਾਂ ਅਨੰਦਪੁਰ ਸਾਹਿਬ ਜਾਂ ਵਿਸਾਖੀ ਦੇ ਉੱਪਰ ਜੇ ਗੱਲ ਕੀਤੀ ਜਾਵੇ ਤਾਂ ਬਹੁਤ ਜ਼ਿਆਦਾ ਭੀੜ ਹੁੰਦੀ ਹੈ ਅਤੇ ਲੋਕ ਇੱਥੇ ਵੱਡੀ ਤਾਦਾਦ ਦੇ ਵਿੱਚ ਉੱਥੇ ਪਹੁੰਚਦੇ ਨੇ ਅਤੇ ਲੋਕਾਂ ਦੁਆਰਾ ਜਦੋਂ ਗੁਰੂ ਦੇ ਅੱਗੇ ਨਤਮਸਤਕ ਹੋ ਕੇ ਪਰਮਾਤਮਾ ਦੇ ਅੱਗੇ ਅਰਦਾਸ ਕੀਤੀ ਜਾਂਦੀ ਹੈ, ਪਰ ਇਸ ਦੇ ਵਿੱਚ ਕੁਝ ਅਜਿਹੇ ਅਨਸਰ ਵੀ ਹੁੰਦੇ ਨੇ ਜੋ ਕਿ ਅਜਿਹੇ ਨੌਜਵਾਨਾਂ ਦੇ ਨਾਲ ਬਹੁਤ ਮਾੜਾ ਸਲੂਕ ਕਰਦੇ ਨੇ, ਅਜਿਹੇ ਨੌਜਵਾਨਾਂ ਨੂੰ ਗਲਤ ਰਸਤੇ 'ਤੇ ਲੈ ਜਾਂਦੇ ਨੇ ਅਤੇ ਜਦੋਂ ਇਹ ਨੌਜਵਾਨ ਉਹਨਾਂ ਗਲਤ ਰਸਤਿਆਂ ਤੋਂ ਉਹਨਾਂ ਨੂੰ ਰੋਕਦੇ ਨੇ ਤਾਂ ਇਹਨਾਂ ਨੂੰ ਹੀ ਆਪਣੀ ਮੌਤ ਦਾ ਸਾਹਮਣਾ ਕਰਨਾ ਪੈ ਜਾਂਦਾ ਹੈ। ਅੱਜ ਅਸੀਂ ਗੱਲ ਕਰ ਰਹੇ ਹਾਂ ਮਨਦੀਪ ਸਿੰਘ ਦੀ, ਜਿਸ ਨੇ ਕਿ ਹੁਣੇ-ਹੁਣੇ ਅੰਮ੍ਰਿਤ ਛਕਿਆ ਤੇ ਉਹ ਅਨੰਦਪੁਰ ਸਾਹਿਬ ਦੇ ਵਿੱਚ ਹੋਲੇ ਮਹੱਲੇ 'ਤੇ ਗਿਆ ਸੀ, ਤਾਂ ਜਦੋਂ ਉਸਨੇ ਦੇਖਿਆ ਕਿ ਕਿਸ ਤਰ੍ਹਾਂ ਕੁਝ ਨੌਜਵਾਨ ਹੁੱਲੜਬਾਜ਼ੀ ਕਰਦੇ ਹੋਏ ਟਰੈਕਟਰਾਂ ਦੇ ਉੱਪਰ ਗੇੜੇ ਮਾਰ ਰਹੇ ਸੀ ਤੇ ਉਸ ਸਮੇਂ ਤਾਂ ਮਨਦੀਪ ਸਿੰਘ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਤੇ ਇਸ ਵੀਡੀਓ ਦੇ ਵਿੱਚ ਵੀ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਹੈ ਕਿ ਕਿਸ ਤਰ੍ਹਾਂ ਨੌਜਵਾਨ ਹੁੱਲੜਬਾਜ਼ੀ ਕਰਦੇ ਹੋਏ ਸੜਕਾਂ ਤੇ ਲੱਚਰ ਗਾਣੇ ਲਗਾ ਕੇ, ਵੈਸੇ ਤਾਂ ਗੁਰੂ ਵਾਲੇ ਸਿੰਘ ਬਣਨ ਨੂੰ ਕਹਿੰਦੇ ਨੇ, ਪਰ ਉਹ ਸਿੰਘ ਨਹੀਂ ਨੇ। ਉਹਨਾਂ ਨੇ ਆਪਣੀ ਕਲੀਨ ਸ਼ੇਵ ਕੀਤੀ ਹੋਈ ਹੈ, ਸਿਰ ਤੇ ਪੱਗਾਂ ਬੰਨੀਆਂ ਹੋਈਆਂ ਨੇ, ਪਰ ਫਿਰ ਵੀ ਉਹ ਹੁੱਲੜਬਾਜ਼ੀ ਕਰਦੇ ਨੇ, ਜਿਸ ਦੇ ਲਈ ਮਨਦੀਪ ਸਿੰਘ ਦੇ ਵੱਲੋਂ ਜਦੋਂ ਉਹਨਾਂ ਨੂੰ ਰੋਕਿਆ ਗਿਆ ਤਾਂ ਮਨਦੀਪ ਸਿੰਘ ਦੇ ਉੱਪਰ ਉਹਨਾਂ ਨੇ ਆਪਣੀ ਜੀਪ ਚੜ੍ਹਾ ਦਿੱਤੀ ਤੇ ਉਸ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਅਜਿਹੀਆਂ ਹੋਰ ਵੀ ਕਈ ਮੌਤਾਂ ਹੁੰਦੀਆਂ ਨੇ ਜਿਨ੍ਹਾਂ ਬਾਰੇ ਪਤਾ ਨਹੀਂ ਲੱਗਦਾ ਤੇ ਹਰ ਵਾਰ ਜੇਕਰ ਗੱਲ ਕੀਤੀ ਜਾਵੇ ਸਿੱਖਾਂ ਦੀ ਤਾਂ ਸਿੱਖਾਂ ਨੂੰ ਮਾੜਾ ਕਿਹਾ ਜਾਂਦਾ ਹੈ ਤੇ ਕਿਹਾ ਜਾਂਦਾ ਹੈ ਕਿ ਹਰ ਵੇਲੇ ਲੜਾਈ ਦਾ ਸਾਹਮਣਾ ਕਰਦੇ ਨੇ ਤੇ ਲੜਾਈ ਦੇ ਵਿੱਚ ਇਹ ਸਭ ਤੋਂ ਅੱਗੇ ਰਹਿੰਦੇ ਨੇ, ਪਰ ਜਦੋਂ ਇਹ ਕੁਝ ਨੌਜਵਾਨਾਂ ਨੂੰ ਸਹੀ ਰਸਤੇ ਤੇ ਪਾਉਣ ਦੀ ਕੋਸ਼ਿਸ਼ ਕਰਦੇ ਨੇ ਤਾਂ ਹੀ ਇਹਨਾਂ ਨੂੰ ਮੌਤ ਦੇ ਮੂੰਹ ਲੱਗਣਾ ਪੈ ਜਾਂਦਾ ਹੈ। ਤੇ ਇਹੀ ਹੋਇਆ ਸੀ ਮਨਦੀਪ ਸਿੰਘ ਦੇ ਨਾਲ ਕਿ ਕਿਸ ਤਰ੍ਹਾਂ ਹੋਲੇ ਮਹੱਲੇ ਦੇ ਵਿੱਚ ਕੁਝ ਨੌਜਵਾਨਾਂ ਨੂੰ ਹੁੱਲੜਬਾਜ਼ੀ ਕਰਨ ਤੋਂ ਰੋਕ ਰਿਹਾ ਸੀ ਤਾਂ ਉਸ ਸਮੇਂ ਉਸ ਦੇ ਉੱਪਰ ਜੀਪ ਚੜ੍ਹਾ ਦਿੱਤੀ ਗਈ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਭਾਵੇਂ ਕਿ ਉਹ ਗੁਰੂ ਦੇ ਲੜ ਲੱਗਿਆ ਸੀ, ਗੁਰੂ ਵਾਲਾ ਸਿੰਘ ਬਣਿਆ ਹੋਇਆ ਸੀ, ਕਿੰਨਾ ਵਧੀਆ ਨਿਹੰਗ ਸਿੰਘ ਲੱਗ ਰਿਹਾ ਸੀ ਇਹ ਨੌਜਵਾਨ, ਪਰ ਫਿਰ ਵੀ ਕਿਵੇਂ ਨਾ ਕਿਵੇਂ ਕਰਕੇ ਲੋਕਾਂ ਨੇ ਇਸ ਨੂੰ ਗਲਤ ਰਸਤੇ ਦੀ ਥਾਂ ਇਸ ਨੂੰ ਮੌਤ ਦੇ ਘਾਟ ਹੀ ਉਤਾਰ ਦਿੱਤਾ ਤੇ ਜਦੋਂ ਇਸਨੇ ਉਹਨਾਂ ਨੂੰ ਰੋਕਿਆ ਸੀ ਤਾਂ ਇਸ ਦੇ ਨਾਲ ਬਹੁਤ ਮਾੜਾ ਸਲੂਕ ਵੀ ਕੀਤਾ ਗਿਆ। ਹੁਣ ਆਪਾਂ ਜਾਣਦੇ ਹੀ ਹਾਂ ਕੁਝ ਦਿਨਾਂ ਬਾਅਦ ਵਿਸਾਖੀ ਦਾ ਵੀ ਤਿਉਹਾਰ ਆਉਣ ਵਾਲਾ ਹੈ ਤੇ ਵਿਸਾਖੀ ਦੇ ਤਿਉਹਾਰ 'ਤੇ ਤਲਵੰਡੀ ਸਾਬੋ ਦੇ ਵਿੱਚ ਭਾਰੀ ਇਕੱਠ ਹੁੰਦਾ ਹੈ ਤੇ ਭਾਰੀ ਇਕੱਠ ਦੇ ਵਿੱਚ ਅਜਿਹੇ ਕਈ ਅਨਸਰ ਆਉਂਦੇ ਨੇ। ਤਾਂ ਇੱਥੇ ਵੀ ਕਈ ਅਜਿਹੇ ਨਿਹੰਗ ਸਿੰਘ ਹੁੰਦੇ ਨੇ, ਕਈ ਅਜਿਹੇ ਨੌਜਵਾਨ ਹੁੰਦੇ ਨੇ ਜੋ ਗੁਰੂ ਵਾਲੇ ਹੁੰਦੇ ਨੇ। ਤਾਂ ਜਦੋਂ ਹੁੱਲੜਬਾਜ਼ਾਂ ਨੂੰ ਰੋਕਦੇ ਨੇ ਤਾਂ ਇਹਨਾਂ ਨਾਲ ਵੀ ਮਾੜਾ ਹੋ ਸਕਦਾ ਹੈ, ਇਹਨਾਂ ਨਾਲ ਵੀ ਕੁਝ ਗਲਤ ਹੋ ਸਕਦਾ ਹੈ। ਸਾਨੂੰ ਲੋੜ ਹੈ ਅੱਜ ਸਮਝਣ ਦੀ ਕਿ ਅਸੀਂ ਵੀ ਸਿੱਖਾਂ ਦਾ ਸਾਥ ਦਈਏ, ਆਪਣੀ ਨੌਜਵਾਨ ਪੀੜ੍ਹੀ ਨੂੰ ਗੁਰੂ ਵਾਲੇ ਬਣਾਈਏ, ਗੁਰੂ ਦੇ ਨਾਲ ਜੋੜੀਏ ਤਾਂ ਕਿ ਕਿਸੇ ਦਾ ਘਰ ਨਾ ਟੁੱਟ ਸਕੇ, ਕਿਸੇ ਦੇ ਨਾਲ ਮਾੜਾ ਨਾ ਹੋ ਸਕੇ। ਪਰਮਾਤਮਾ ਜੋ ਵੀ ਕਰਦਾ ਹੈ, ਕਰਦਾ ਤਾਂ ਚੰਗੇ ਲਈ ਹੈ, ਪਰ ਫਿਰ ਵੀ ਜੇ ਆਪਾਂ ਗੁਰੂ ਦੇ ਲੜ ਲਗਾਈਏ, ਆਪਣੀ ਨੌਜਵਾਨ ਪੀੜ੍ਹੀ ਨੂੰ ਸਮਝਾਈਏ ਤਾਂ ਸ਼ਾਇਦ ਸਾਡੀ ਨੌਜਵਾਨ ਪੀੜ੍ਹੀ ਸੁਧਰ ਸਕਦੀ ਹੈ। ਵਿਸਾਖੀ ਬਾਰੇ ਬਹੁਤ ਘੱਟ ਲੋਕ ਜਾਣਦੇ ਨੇ, ਪਰ ਫਿਰ ਵੀ ਕੁਝ ਹੁੱਲੜਬਾਜ਼ ਕਿਤੇ ਨਾ ਕਿਤੇ ਗਲਤ ਰਸਤੇ 'ਤੇ ਤਾਂ ਜਾਂਦੇ ਹੀ ਨੇ, ਪਰ ਜਿਹੜੇ ਨਿਹੰਗ ਸਿੰਘ ਹੁੰਦੇ ਨੇ ਜਾਂ ਨੌਜਵਾਨ ਗੁਰੂ ਵਾਲੇ ਬਣੇ ਹੁੰਦੇ ਨੇ, ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ, ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹਨਾ ਚਾਹੀਦਾ ਹੈ ਤਾਂ ਕਿ ਉਹ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹਨਾਂ ਹੁੱਲੜਬਾਜ਼ਾਂ 'ਤੇ ਨੱਥ ਪਾ ਸਕਣ। ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਪਰ ਕੁਝ ਲੋਕ ਹੁੰਦੇ ਨੇ ਜੋ ਨਿਹੰਗ ਸਿੰਘਾਂ ਨੂੰ ਅਤੇ ਸਿੱਖਾਂ ਨੂੰ ਮਾੜਾ ਬੋਲਦੇ ਨੇ ਅਤੇ ਕਹਿੰਦੇ ਨੇ ਕਿ ਇੱਥੇ ਕਿਸੇ ਨੂੰ ਕੋਈ ਹੱਕ ਨਹੀਂ ਹੈ ਕਿਸੇ ਨੂੰ ਰੋਕਣ ਦਾ। ਪਰ ਜਿਵੇਂ ਕਿ ਮਨਦੀਪ ਸਿੰਘ ਨੇ ਆਪਣੀ ਮੌਤ ਨੂੰ ਮੂੰਹ ਦੇ ਗਲ ਲਾ ਲਿਆ, ਮੌਤ ਤੋਂ ਦੂਰ ਹੋ ਗਿਆ, ਕਿਸ ਤਰ੍ਹਾਂ ਉਹ ਮੌਤ ਦੇ ਨੇੜੇ ਪਹੁੰਚਿਆ। ਫਿਰ ਇਸ ਤਰ੍ਹਾਂ ਕਈ ਹੋਰ ਵੀ ਨੌਜਵਾਨ ਹੋ ਸਕਦੇ ਨੇ ਜੋ ਸਿੱਖ ਹੋ ਸਕਦੇ ਨੇ, ਜੋ ਕਿ ਆਪਣੀ ਮੌਤ ਤੋਂ ਬਹੁਤ ਜ਼ਿਆਦਾ ਨੇੜੇ ਹੋ ਸਕਦੇ ਨੇ। ਮੌਤ ਤੋਂ ਨੇੜੇ ਹੋਣਾ ਕੋਈ ਸੌਖੀ ਗੱਲ ਨਹੀਂ ਹੈ। ਮੌਤ ਦੇ ਨੇੜੇ ਹੋ ਕੇ ਮੌਤ ਦੇ ਮੂੰਹ ਦੇ ਵਿੱਚ ਜਾਣਾ ਬਹੁਤ ਹੈਰਾਨੀ ਵਾਲੀ ਗੱਲ ਹੈ। ਕੀ ਬੀਤਦੀ ਹੋਵੇਗੀ ਮਨਦੀਪ ਸਿੰਘ ਦੇ ਪਰਿਵਾਰ 'ਤੇ ਜਦੋਂ ਉਸਦੇ ਪੁੱਤਰ ਬਾਰੇ ਇਹ ਗੱਲ ਸੁਣਨ ਨੂੰ ਮਿਲੀ ਹੋਊਗੀ, ਕਿਉਂਕਿ ਉਹਨਾਂ ਦਾ ਪਰਿਵਾਰ ਬਹੁਤ ਖੁਸ਼ ਸੀ ਕਿ ਉਹਨਾਂ ਦਾ ਪੁੱਤਰ ਜੋ ਕਿ ਕਲੀਨ ਸ਼ੇਵ ਰੱਖਦਾ ਸੀ, ਨਸ਼ਾ ਕਰਦਾ ਸੀ, ਉਹ ਗੁਰੂ ਵਾਲਾ ਬਣ ਗਿਆ ਅਤੇ ਗੁਰੂ ਦੇ ਲੜ ਲੱਗ ਗਿਆ। ਪਰ ਅੱਜ ਉਸ ਦੇ ਨਾਲ ਜੋ ਹੋਇਆ ਉਹ ਬਹੁਤ ਮਾੜਾ ਹੋਇਆ। ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਤਿਉਹਾਰ ਆਉਂਦੇ ਨੇ ਜਾਂ ਧਾਰਮਿਕ ਸਥਾਨਾਂ 'ਤੇ ਭਾਰੀ ਇਕੱਠ ਹੁੰਦੇ ਨੇ, ਉੱਥੇ ਵੀ ਕਿਤੇ ਨਾ ਕਿਤੇ ਸਿੱਖਾਂ ਦੇ ਨਾਲ, ਨੌਜਵਾਨਾਂ ਦੇ ਨਾਲ ਗਲਤ ਹੋ ਰਿਹਾ, ਤਾਂ ਸਾਨੂੰ ਉਹਨਾਂ ਬਾਰੇ ਅੱਜ ਬੋਲਣ ਦੀ ਲੋੜ ਹੈ, ਉਹਨਾਂ ਨਾਲ ਖੜ੍ਹਨ ਦੀ ਲੋੜ ਹੈ, ਤਾਂ ਜੋ ਆਪਾਂ ਉਹਨਾਂ ਦਾ ਸਾਥ ਦੇ ਸਕੀਏ, ਗੁਰੂ ਵਾਲੇ ਬਣ ਸਕੀਏ ਅਤੇ ਗੁਰੂ ਨਾਲ ਨੌਜਵਾਨ ਪੀੜ੍ਹੀ ਨੂੰ ਜੋੜ ਸਕੀਏ, ਤਾਂ ਜੋ ਹਰੇਕ ਦੀ ਜ਼ਿੰਦਗੀ ਬਚ ਸਕੇ ਅਤੇ ਹਰੇਕ ਨੂੰ ਜਿਉਣ ਦਾ ਹੱਕ ਹੋ ਸਕੇ। ਤੁਹਾਡੇ ਇਸ ਵੀਡੀਓ ਦੇ ਬਾਰੇ ਕੀ ਵਿਚਾਰ ਨੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਉਸ ਮਨਦੀਪ ਸਿੰਘ ਦੀ ਆਤਮਾ ਨੂੰ ਸ਼ਾਂਤੀ ਦੇ ਲਈ ਕਮੈਂਟਾਂ ਦੇ ਵਿੱਚ ਸਤਨਾਮ ਵਾਹਿਗੁਰੂ ਵੀ ਜ਼ਰੂਰ ਲਿਖਿਓ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏਗੀ ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰੋਗੇ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਤੇ ਨਾਲ ਵਾਲਾ ਬੈਲ ਆਈਕਨ ਬਟਨ ਵੀ ਜ਼ਰੂਰ ਪ੍ਰੈਸ ਕਰ ਦਿਓ ਤਾਂ ਜੋ ਸਾਡੀਆਂ ਨਵੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਤਦ ਤੱਕ ਲਈ ਧੰਨਵਾਦ, ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।